ਕੈਪਟਨ ਅਮਰਿੰਦਰ ਸਿੰਘ ਦੇ ਪੁੱਤਰ ਰਣਇੰਦਰ ਸਿੰਘ ਈਡੀ ਸਾਹਮਣੇ ਅੱਜ ਪੇਸ਼ ਨਹੀਂ ਹੋਣਗੇ। ਐਨਫੋਰਸਮੈਂਟ ਡਾਇਰੈਕਟੋਰੇਟ ਨੇ ਕੈਪਟਨ ਦੇ ਪੁੱਤਰ ਰਣਇੰਦਰ ਸਿੰਘ ਨੂੰ ਫੋਰਨ ਐਕਸਚੇਂਜ ਮੈਨੇਜਮੈਂਟ ਐਕਟ ਤਹਿਤ ਗੜਬੜੀਆਂ ਦੇ ਚੱਲਦੇ ਸਮਨ ਕੀਤਾ ਸੀ, ਜਿਸ ਕਾਰਨ ਅੱਜ ਉਹਨਾਂ ਨੇ ਪੇਸ਼ ਹੋਣਾ ਸੀ। ਈਡੀ ਵੱਲੋਂ ਰਣਿੰਦਰ ਦੇ ਵਿਦੇਸ਼ਾਂ ਵਿੱਚ ਜਾਇਦਾਦ ਵੇਰਵੇ ਅਤੇ ਹਵਾਲਾ ਰਾਹੀਂ ਹੋਈ ਪੈਸੇ ਦੀ ਅਦਲਾ ਬਦਲੀ ਬਾਰੇ ਪੁੱਛਗਿੱਛ ਕਰਨੀ ਸੀ। ਵਧੇਰੇ ਗੱਲਬਾਤ ਲਈ ਸਾਡੇ ਪੱਤਰਕਾਰ ਸਰਬਜੀਤ ਸਿੰਘ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਸਰਬਜੀਤ, ਰਣਿੰਦਰ ਅੱਜ ਪੇਸ਼ ਨਹੀਂ ਹੋਣਗੇ, ਕੀ ਕਾਰਨ ਹੈ?
ਦੇਖੋ ਜਨੀ, ਫੋਰਨ ਐਕਸਚੇਂਜ ਮੈਨੇਜਮੈਂਟ ਐਕਟ ਦੇ ਤਹਿਤ, ਜਿਹਨੂੰ ਫੇਮਾ ਦੇ ਤਹਿਤ ਉਹਨਾਂ ਨੇ ਅੱਜ ਇੱਥੇ ਪੇਸ਼ ਹੋਣਾ ਸੀ ਜਲੰਧਰ ਸਥਿਤ ਈਡੀ ਦਫ਼ਤਰ ਦੇ ਵਿੱਚ ਔਰ ਗਿਆਰਾਂ ਵਜੇ ਦਾ ਟਾਈਮ ਸੀ ਔਰ ਤਕਰੀਬਨ ਹੁਣ ਬਾਰਾਂ ਵੱਜ ਚੁੱਕੇ ਨੇ। ਔਰ ਜੋ ਖਬਰ ਇਹ ਆ ਰਹੀ ਹੈ ਕਿ Raninder Singh ਨੇ ਮੈਡੀਕਲ ਗਰਾਊਂਡ ਦੇ ਉੱਤੇ ਈਡੀ ਦੇ ਕੋਲੋਂ ਜੋ ਹੈ ਸਮਾਂ ਮੰਗਿਆ ਹੈ ਕਿ ਉਹ ਅੱਜ ਪੇਸ਼ ਨਹੀਂ ਹੋ ਸਕਦੇ, ਜਿਹਦਾ ਆਧਾਰ ਦਿੱਤਾ ਹੈ ਉਹਨਾਂ ਨੇ ਵੀ ਸਿਹਤ ਨਾ ਠੀਕ ਹੋਣ ਦੇ, ਉਸ ਦੇ ਆਧਾਰ ਤੇ ਰਣਿੰਦਰ ਅੱਜ ਇੱਥੇ ਪੇਸ਼ ਨਹੀਂ ਹੋ ਰਹੇ। ਔਰ ਇਹ ਹੁਣ ਤੱਕ ਦੀ ਜਿਹੜੀ ਖਬਰ ਇਹੀ ਆ ਰਹੀ ਹੈ ਕਿ ਅੱਜ ਜੋ ਉਹਨਾਂ ਨੂੰ ਸੰਮਣ ਕੀਤੇ ਗਏ ਸੀਗੇ ਈਡੀ ਵੱਲੋਂ ਫੇਮਾ ਦੇ ਤਹਿਤ ਔਰ ਜੋ ਉਹਨਾਂ ਦੇ ਕਰ ਰਹਿਤ ਜੋ ਜਾਇਦਾਦ ਹੈ ਜਿਹਦੇ ਬਾਰੇ ਟੈਕਸ ਨਹੀਂ ਪੇ ਕੀਤਾ ਗਿਆ, ਉਸ ਸੰਬੰਧੀ ਉਹਨਾਂ ਨੂੰ ਅੱਜ ਇੱਥੇ ਪੁੱਛਗਿੱਛ ਹੋਣੀ ਸੀ ਔਰ ਅੱਜ ਉਹ ਪੇਸ਼ ਇੱਥੇ ਨਹੀਂ ਹੋ ਰਹੇ।
ਕੀ ਰਣਿੰਦਰ ਨੂੰ ਕੋਈ ਅਗਲੀ ਡੇਟ ਮਿਲੀ ਹੈ?
ਦੇਖੋ ਦਲੀਪ, ਹਜੇ ਇਸ ਬਾਰੇ ਕੋਈ ਗੱਲ ਉੱਭਰ ਕੇ ਸਾਹਮਣੇ ਨਹੀਂ ਆ ਰਹੀ, ਪਰ ਫਿਲਹਾਲ ਇਹੀ ਹੈ ਕਿ ਕਿ ਕਿਉਂਕਿ ਜਿਸ ਤਰੀਕੇ ਨਾਲ ਰਣਿੰਦਰ ਜਿਸ ਦਿਨ ਇਹ ਸੰਮਣ ਜਾਰੀ ਕੀਤੇ ਕੀਤੇ ਸਨ ਈਡੀ ਵੱਲੋਂ, ਉਸੇ ਦਿਨ ਦਾ ਇਹ ਮਾਮਲਾ ਰਾਜਨੀਤਿਕ ਤੌਰ ਤੇ ਗਹਿਰਾ ਗਿਆ ਸੀਗਾ ਔਰ ਕੈਪਟਨ ਅਮਰਿੰਦਰ ਸਿੰਘ ਔਰ Raninder Singh ਨੇ ਉਸੇ ਦਿਨ ਸਪਸ਼ਟ ਕਰ ਦਿੱਤਾ ਸੀ ਕਿ ਰਾਜਨੀਤਿਕ ਤੌਰ ਤੇ ਉਹਨਾਂ ਨੂੰ ਫਸਾਇਆ ਜਾ ਰਿਹਾ, ਜਦਕਿ ਇਸ ਮਾਮਲੇ ਵਿੱਚ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੈ। ਫਿਲਹਾਲ ਇਹ ਹੈ ਕਿ ਰਣਿੰਦਰ ਅੱਜ ਪੇਸ਼ ਨਹੀਂ ਹੋ ਰਹੇ ਔਰ ਅਗਲੀ ਡੇਟ ਉਹਨੂੰ ਕਦੋਂ ਦੀ ਮਿਲੀ ਹੈ, ਕਦੋਂ ਤੱਕ ਈਡੀ ਦੁਬਾਰਾ ਸੰਮਣ ਉਹਨੂੰ ਕਰਦਾ ਹੈ, ਇਹ ਸਾਰਾ ਕੁਝ ਈਡੀ ਤੇ ਨਿਰਭਰ ਕਰਦਾ ਹੈ।
ਧੰਨਵਾਦ ਸਰਬਜੀਤ ਪੂਰੀ ਗੱਲਬਾਤ ਦੇ ਲਈ।